ਧਾਰਮਿਕ ਚੋਰ ਪਹਿਲਾਂ ਟੇਕਿਆ ਮੱਥਾ ਤੇ ਫਿਰ ਗੁਰਦੁਆਰਾ ਸਾਹਿਬ ਦੇ ਬਾਹਰ ਲੱਗਿਆ ਮੋਟਰਸਾਈਕਲ ਕਰਕੇ ਲੈ ਗਿਆ ਚੋਰੀ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਗੁਰਦਾਸਪੁਰ ਦੇ ਗੁਰਦੁਆਰਾ ਸਿੰਘ ਸਭਾ ਦੇ ਅੰਦਰ ਹੀ ਇੱਕ ਸ਼ਾਤਿਰ ਚੋਰ ਦੇ ਵੱਲੋਂ ਸ਼ਾਮ ਦੇ ਵੇਲੇ ਚੱਲ ਇਹ ਰੇ ਰਾਸਤੇ ਪਾਠ ਦੇ ਸਮੇਂ ਹੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਬਾਹਰ ਨਤਮਸਤਕ ਹੋਇਆ ਅਤੇ ਉਸ ਤੋਂ ਬਾਅਦ ਨਾਲ ਹੀ ਬਾਹਰ ਤੋਂ ਹੀ ਕੁਝ ਹੀ ਸਕਿੰਡਾਂ ਦੇ ਵਿੱਚ ਬਾਈਕ ਚੋਰੀ ਕਰਕੇ ਫਰਾਰ ਹੋ ਗਿਆ गुरदवार सेवादार मोहन सिंह ने दसा की जो बाइक नहीं मिली कैमरे चेक किए गए पुलिस नलो दे चोर की पाल की जा रही है दस दई की पहला मामला नहीं है की जो भी बाइक चोरी हुई है इस तू पी एलाके वाहन लगा ਜੀ ਆਪਣਾ ਮੇਰਾ ਨਾਮ ਮੋਹਨ ਸਿੰਘ ਆ ਜੀ ਮੈਂ ਇੱਥੇ ਗੁਰਦਾਸਪੁਰ ਚ ਰਹਿਣਾ ਵਾ ਤੇ ਮੈਂ ਰੋਜ਼ ਹੀ ਆਉਣਾ ਆ ਕੇ ਮਹਾਰਾਜ ਦੀ ਸੇਵਾ ਕਰੀਦੀ ਐ ਤੇ ਕੱਲ ਵੀ ਮੈਂ ਉਸੇ ਹਿਸਾਬ ਨਾਲ ਆਇਆ ਇੱਥੇ ਮੋਟਰਸਾਈਕਲ ਖੜਾ ਕੀਤਾ ਅੰਦਰ ਗਿਆ ਅੰਦਰ ਹੀ ਅਰਦਾਸ ਤੋਂ ਹੋਈ ਐ ਉਸੇ ਤਰ੍ਹਾਂ ਹੀ ਸੇਵਾ ਹੋਈ ਮਹਾਰਾਜ ਦੀ ਕਰਕੇ ਆਇਆ ਬਾਹਰ ਆਇਆ ਤੇ ਮੋਟਰਸਾਈਕਲ ਨਹੀਂ ਸੀ ਪਰ ਉਹ ਇਹਨਾਂ ਸੇਵਾਦਾਰਾਂ ਨੇ ਉਹ ਕੈਮਰਾ ਚੱਕ ਕੀਤਾ ਉਹਦੇ ਵਿੱਚ ਉਹ ਬੰਦੇ ਦੀ ਫੋਟੋ ਆਈ ਵੀਡੀਓ ਵੀ ਸਭ ਕੁਝ ਉਹ ਰਿਲੇਜ ਹੋ ਗਿਆ 7 ਵਜੇ ਗਏ ਆ ਪੁਲਿਸ ਸਟੇਸ਼ਨ ਇਥੇ ਸਿਟੀ ਉੱਥੇ ਹੀ ਕੰਪਲੇਂਟ ਕਰਤੀ ਆਪਣੇ ਉਹਨਾਂ ਨੇ ਵਿਸ਼ਵਾਸ ਦਵਾਇਆ ਤੇ ਹਾਂ ਕਰਾਂਗੇ ਕੋਸ਼ਿਸ਼ ਅੱਜ ਵਰ੍ਹੇ ਕੋਈ ਹੋਰ ਨਹੀਂ ਇੱਥੇ ਗੁਰਦੁਆਰਾ ਸਾਹਿਬ ਨਹੀਂ ਕੋਈ ਗੁਰਦੁਆਰਾ ਸਾਹਿਬ ਨਹੀਂ ਹੋਈ ਮੇਰੇ ਘਰ ਅੱਛਾ ਤੁੰਡੀ ਹੋ ਗਿਆ ਮੰਗਦੇ ਹੋਈ ਕਰਨੇ ਜੇ ਲੱਭ ਕੇ ਦਿੱਤਾ ਜਾਇਆ ਮੈਂ ਮਿਹਨਤ ਕਰਕੇ ਲਿਆ ਇਦਾਂ ਮੇਰਾ ਨਾਮ ਮਲਕੀ ਸਿੰਘ ਮੈਂ ਗੁਰਦੁਆਰਾ ਸਿੰਘ ਤੋਂ ਵੱਸ ਕੇ ਅਤੌਰ ਗ੍ਰੰਥੀ ਦੀ ਰੂਟੀਨ ਵਾਦਿਆ ਅਸੀਂ ਪੁਲਿਸ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਸਰਦਾਰ ਮੋਹਨ ਸਿੰਘ ਦਾ ਮੋਟਰਸਾਈਕਲ ਜੋ ਕਿ 2 ਜੁਲਿਆ ਸਾਹਿਬ ਵਿਕੇ ਸ਼ਾਮ ਨੂੰ ਆ ਕੇ ਸੇਵਾ ਕਰਦੀ ਹੈ ਉਹਨਾਂ ਦਾ ਮੋਟਰਸਾਈਕਲ ਲੱਭਣ ਵਿੱਚ ਪੂਰੀ ਤੋਂ ਪੂਰੀ ਕੋਸ਼ਿਸ਼ ਕੀਤੀ ਜਾਵੇ ਅਸੀਂ ਸਰਕਾਰ ਤੋਂ ਪੁਲਿਸ ਪੁਲਿਸ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦਾ ਜੋ ਮੋਟਰਸਾਈਕਲ ਹੈ ਉਹਨਾਂ ਨੂੰ ਲੱਭ ਕੇ ਦਿੱਤਾ ਜਾਵੇ ਤੇ ਅੱਗੇ ਤੋਂ ਅਜੋ ਜੀ ਕੋਈ ਵੀ ਘਟਨਾ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਵੇ ਕਿ ਇਹੋ ਜੀ ਘੜਨਾ ਗੁਰਦੁਆਰਾ ਸਾਹਿਬ ਜਾਂ ਕਿਤੇ ਹੋ ਵੀ ਲੱਗੇ ਸਕੇ ਕੋਈ ਮੰਦਿਰਾਂ ਵਿੱਚ ਨਾ ਹੋਏ ਇਦਾਂ ਦੇ ਮੋਹ ਕਿਸੇ ਗੜ ਪਾਏ ਜਾਣ ਨਹੀਂ ਹੋ ਬੰਕਰ